ਨੂੰ ਇਸ਼ਨਾਨ ਕਰਾਉਂਦਾ। ਹੁਣ ਇਸ਼ਨਾਨ ਕਰਵਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅੰਮ੍ਰਿਤ ਵੇਲੇ ਉੱਠੇ ਨੇ, ਘੋੜਾ ਹੋਇਆ ਤਿਆਰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਸੱਜਣਾ, ਅਸੀਂ ਜਾਣਾ ਚਾਹੁੰਦੇ ਆ। ਇਹਨੇ ਭਰਿਆ ਥਾਲ ਮੋਹਰਾਂ ਦਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਲਿਆ ਕੇ ਪੇਸ਼ ਕਰ ਦਿੱਤੀ। ਪਾਤਸ਼ਾਹ, ਅੱਜ ਸਾਡਾ ਤੁਹਾਡੇ ਦਰਸ਼ਨੀ ਭੇਟਾ ਅਸੀਂ ਲੈ ਕੇ ਆਏ ਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਸੱਜਣਾ, ਮੋਹਰਾਂ ਥੋੜ੍ਹੀਆਂ ਨੇ, ਅਸੀਂ ਲੈਣੀਆਂ ਨਹੀਂ ਚਾਹੁੰਦੇ। ਆ ਤੱਕਿਓ, ਇਤਿਹਾਸ ਵਿੱਚ ਨਾਂ ਆਉਂਦਾ ਟੋਡਰਮੱਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਪਾਤਸ਼ਾਹ, ਤੁਸੀਂ ਹੁਕਮ ਕਰੋ, ਕਿੰਨੀ ਕੁ ਮਾਇਆ ਚਾਹੀਦੀ ਤੁਹਾਨੂੰ, ਓਨੀ ਕੁ ਮਾਇਆ ਅਸੀਂ ਤੁਹਾਨੂੰ ਭੇਟਾ ਕਰ ਦਿਆਂਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣੇ ਮੁਖ ਵਿੱਚੋਂ ਬਚਨ ਕੱਢੇ ਹੋਏ, ਉਹਨਾਂ ਬਚਨਾਂ ਦੀ ਤਸਵੀਰ ਬੰਗਿਆਂ ਵਾਲਾ ਢਾਡੀ ਜਥਾ ਗਾ ਕੇ ਹੇ ਕਿਉਂ ਬਣਾਉਂਦਾ।
ਮੋਹਰਾਂ ਲੈ ਸੰਭਾਲ ਸਾਡੀਆਂ, ਅਸੀਂ ਲਵਾਂਗੇ ਸਮਾਂ ਜਦੋਂ ਆਇਆ। ਮੋਹਰਾਂ ਲੈ ਸੰਭਾਲ ਸਾਡੀਆਂ। ਓ ਤੇਰੀਆਂ ਸੁਗਾਤਾਂ ਜਿੰਨੀਆਂ ਹੱਸ ਹੱਸ ਕੇ ਅਸੀਂ ਅਪਣਾਈਏ।
ਓ ਲੈਣੀਆਂ ਨੇ ਦੂਣ ਚਾਹੁਣੀਆਂ, ਤੈਨੂੰ ਭੇਦ ਵਾਲੀ ਗੱਲ ਸਮਝਾਈਏ।
ਤੇਰੀਆਂ ਸੁਗਾਤਾਂ ਜਿੰਨੀਆਂ ਹੱਸ ਹੱਸ ਕੇ ਅਸੀਂ ਅਪਣਾਈਏ।
ਓ ਲੈਣੀਆਂ ਨੇ ਦੂਣ ਚਾਉਣੀਆਂ, ਤੈਨੂੰ ਭੇਤ ਵਾਲੀ ਗੱਲ ਸਮਝਾਈਏ।
ਸੇਵਾ ਤੇਰੀ ਮਨਜ਼ੂਰ ਹੈ, ਹੈ, ਸੇਵਾ ਤੇਰੀ ਮਨਜ਼ੂਰ ਹੈ, ਜੋ ਵੀ ਸ਼ਰਧਾ ਨ ਕਰਮ ਕਮਾਇਆ, ਮੋਹਰਾਂ ਲੈ ਸੰਭਾਲ ਸਾਡੀਆਂ, ਅਸੀਂ ਲਵਾਂਗੇ ਸਮਾਂ ਜਦੋਂ ਆਇਆ, ਮੋਹਰਾਂ ਲੈ ਸੰਭਾਲ ਸਾਡੀਆਂ। ਉਹ ਸੰਗਤਾਂ ਦੀ ਸੇਵਾ ਕਰੀ ਜੋ, ਉਦੋਂ ਲੱਗਣੇ ਨੇ ਭਾਗ ਨਿਆਰੇ।
ਉਹ ਤੋੜ ਤੈਨੂੰ ਰਹੇ ਕੋਈ ਨਾ, ਤੇਰੇ ਭਰੇ ਰਹਿਣੇ ਸਦਾ ਹੀ ਭੰਡਾਰੇ।
ਉਹ ਸੰਗਤਾਂ ਦੀ ਸੇਵਾ ਕਰੀ ਜੋ, ਉਦੋਂ ਲੱਗਣੇ ਨੇ ਭਾਗ ਨਿਆਰੇ।
ਉਹ ਤੋੜ ਤੈਨੂੰ ਰਹੇ ਕੋਈ ਨਾ, ਤੇਰੇ ਭਰੇ ਰਹਿਣੇ ਸਦਾ ਹੀ ਭੰਡਾਰੇ।
ਅੰਮ੍ਰਿਤ ਵੇਲੇ ਉੱਠ ਕੇ, ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ, ਜਿਹੜਾ ਸਾਨੂੰ ਇਸ਼ਨਾਨ ਹੈ ਕਰਾਇਆ, ਮੋਹਰਾਂ ਲੈ ਸੰਭਾਲ ਸਾਡੀਆਂ, ਅਸੀਂ ਲਵਾਂਗੇ ਸਮਾਂ ਜਦੋਂ ਆਇਆ, ਮੋਹਰਾਂ ਲੈ ਸੰਭਾਲ ਸਾਡੀਆਂ।
ਦਾ ਹੋ ਜਾਵੇ।
ਉਸ ਨੂੰ ਨਾ ਘਾਟਾ ਕੋਈ ਵੀ ਜਿਹੜਾ ਗੁਣ ਪਰਮਾਤਮਾ ਦੇ ਗਾਵੇ।
ਸੰਗਤਾਂ ਦੀ ਸੇਵਾ, ਸੰਗਤਾਂ ਦੀ ਸੇਵ ਕਰੇ ਜੋ, ਉਹ ਕੱਖਾਂ ਤੋਂ ਲੱਖਾਂ ਦਾ ਹੋ ਜਾਵੇ। ਉਸ ਨੂੰ ਨਾ ਘਾਟਾ ਕੋਈ ਵੀ ਹੋ, ਜਿਹੜਾ ਗੁਣ ਪਰਮਾਤਮਾ ਦੇ ਗਾਵੇ। ਉਹ ਸੰਗਤਾਂ ਦੀ ਸੇਵ ਕਰੇ ਜੋ, ਕੱਖਾਂ ਤੋਂ ਲੱਖਾਂ ਦਾ ਹੋ ਜਾਵੇ।
ਉਸ ਨੂੰ ਨਾ ਘਾਟਾ ਕੋਈ ਵੀ ਜਿਹੜਾ ਗੁਣ ਪਰਮਾਤਮਾ ਦੇ ਗਾਵੇ।
ਉਹ ਘੋੜਾ ਸਾਡਾ ਖੁਸ਼ ਹੋ ਗਿਆ, ਹੋ ਗਿਆ, ਘੋੜਾ ਸਾਡਾ ਖੁਸ਼ ਹੋ ਗਿਆ, ਇਹਨੂੰ ਦਾਣਾ ਪੱਠਾ ਆਪ ਤੂੰ ਖਵਾਇਆ। ਮੋਹਰਾਂ ਲੈ ਸੰਭਾਲ ਸਾਡੀਆਂ, ਅਸੀਂ ਲਵਾਂਗੇ ਸਮਾਂ ਜਦੋਂ ਆਇਆ। ਮੋਹਰਾਂ ਲੈ ਸੰਭਾਲ ਸਾਡੀਆਂ। ਉਹ ਨਾਮ ਤੇਰਾ ਮੋਹਰਾਂ ਦੀ ਤਰ੍ਹਾਂ ਵੇਖੀਂ ਦੁਨੀਆ ਤੇ ਅਸੀਂ ਚਮਕਾਉਣਾ।
ਉਹ ਨਾਮ ਤੇਰਾ, ਉਹ ਨਾਮ ਤੇਰਾ, ਮੋਹਰਾਂ ਦੀ ਤਰ੍ਹਾਂ। ਵੇਖੀਂ ਦੁਨੀਆ ਤੇ ਅਸੀਂ ਚਮਕਾਉਣਾ।
ਨਾਮ ਤੇਰਾ ਮੋਹਰਾਂ ਦੀ ਤਰ੍ਹਾਂ ਵੇਖੀਂ ਦੁਨੀਆ ਤੇ ਅਸੀਂ ਚਮਕਾਉਣਾ।
ਰਾਗ ਨ ਸਿੰਘੋ ਜਸ ਨਿਤ ਦੇ ਜਸ ਭਰੇ ਦਰਬਾਰ ਤੇਰਾ ਗਾਉਣਾ।
ਸਰੂਪ ਕੜੇ ਆਣਾ ਲਿਖਦਾ ਲਿਖਦਾ, ਸਰੂਪ ਕੜੇ ਆਣਾ ਲਿਖਦਾ, ਟੋਡਰ ਮੱਲ ਨੂੰ ਗੁਰਾਂ ਨੇ ਵਡਿਆਇਆ। ਮੋਹਰਾਂ ਲੈ ਸੰਭਾਲ ਸਾਡੀਆਂ, ਅਸੀਂ ਲਵਾਂਗੇ ਸਮਾਂ ਜਦੋਂ ਆਇਆ। ਮੋਹਰਾਂ ਲੈ ਸੰਭਾਲ ਸਾਡੀਆਂ, ਅਸੀਂ ਲਵਾਂਗੇ ਸਮਾਂ ਜਦੋਂ ਆਇਆ। ਮੋਹਰਾਂ ਲੈ ਸੰਭਾਲ ਸਾਡੀਆਂ।
ਗੁਰੂ ਪਿਆਰੇ, ਗੁਰੂ ਰੂਪ ਸਾਧ ਸੰਗਤ ਜੀਓ, ਇਤਿਹਾਸ ਦਾ ਮਾਣ ਕਰਦਿਆਂ ਬਾਰ-ਬਾਰ ਬੇਅੰਤ ਮਾਇਆ ਭੇਟਾ ਹਾਜ਼ਰ ਹੋ ਰਹੀ ਹੈ। ਜਿੱਥੇ ਮਾਇਆ ਭੇਟਾ ਹਾਜ਼ਰ ਕਰ ਰਹੇ, ਉੱਥੇ ਤੁਸੀਂ ਪਿਆਰ ਨਾਲ ਬੈਠ ਕੇ ਸਰਵਣ ਕਰ ਰਹੇ ਹੋ। ਸਭ ਤੋਂ ਵੱਡੀ ਜਾਇਦਾਦ ਜਿਹੜੀ ਜਥੇ ਦੀ ਹੁੰਦੀ ਹੈ, ਸੰਗਤ ਪ੍ਰੇਮ ਨਾਲ ਬੈਠ ਕੇ ਸਰਵਣ ਕਰੇ ਤੇ ਸਮਾਂ ਸੁਹਾਵਣਾ ਬਣ ਜਾਇਆ ਕਰਦਾ। ਮੈਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂ ਕਿ ਅਗਲੇ ਪਾਸੇ ਬੀਬੀਆਂ ਦੇ ਬੈਠਣ ਵਾਸਤੇ ਜਗ੍ਹਾ ਬਹੁਤ ਖੁੱਲ੍ਹੀ ਲੱਗਦੀ ਹੈ ਮੈਨੂੰ। ਪਿੱਛੇ ਆਪਾਂ ਬੈਠੀ ਜਾਂਦੇ ਆ, ਪਿੱਛੇ ਭੀੜ ਜ਼ਿਆਦਾ ਹੁੰਦੀ ਜਾਂਦੀ ਹੈ। ਥੋੜ੍ਹਾ ਥੋੜ੍ਹਾ ਅੱਗੇ ਹੋ ਜਾਈਏ ਆਪਾਂ। ਜਦੋਂ ਆਪਾਂ ਅੱਗੇ ਹੋ ਜਾਵਾਂਗੇ ਤੇ ਪਿੱਛੇ ਬੈਠਣ ਵਾਸਤੇ ਜਗ੍ਹਾ ਹੋਰ ਬਣ ਜਾਏਗੀ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੇ ਆ, ਜਦੋਂ ਆਪਾਂ ਬਾਰ-ਬਾਰ ਹਿੱਲ ਜੁਲ ਕਰਦੇ ਆ ਤੇ ਫਿਰ ਉਹ ਸਮਾਂ ਬਹੁਤਾ ਚੰਗਾ ਜਿਹਾ ਨਹੀਂ ਬਣਦਾ। ਇਹ ਬੇਨਤੀ ਨੂੰ ਪ੍ਰਵਾਨ ਕਰ ਲਓ, ਕਿਉਂਕਿ ਜਦੋਂ ਬਾਰ-ਬਾਰ ਉੱਠ ਕੇ ਆਪਾਂ ਅੱਗੇ ਆਉਂਦੇ ਆ ਤੇ ਫਿਰ ਸਮਾਂ ਤੇ ਕਿਸੇ ਹੋਰ ਤਰੀਕੇ ਨਾਲ ਬਣ ਜਾਂਦਾ। ਆਪਾਂ ਅੱਜ ਵੱਡਿਆਂ ਦੀ ਗੱਲ ਕਰਨੀ ਹੈ। ਸਮੂਹ ਮੈਂਬਰ ਸਾਹਿਬਜ਼ਾਦਾ ਫਤਿਹ ਸਿੰਘ ਸੇਵਾ ਸੁਸਾਇਟੀ, ਬੜੀ ਮਹਾਨ ਕਿਰਪਾ ਕੀਤੀ ਹੈ ਗੁਰੂ ਸਾਹਿਬ ਨੇ। ਇਹ ਸਾਰੀ ਸੁਸਾਇਟੀ ਕੋਲੋਂ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਆਪਾਂ ਦਿਨ ਮਨਾ ਰਹੇ ਹਾਂ। ਦਿਨ ਮਨਾਉਂਦੇ ਮਨਾਉਂਦੇ ਮਨ ਨੂੰ ਮਨਾ ਲਿਆ। ਜਦੋਂ ਮਨ ਬਣ ਗਿਆ ਨਾ, ਤੇ ਫਿਰ ਵੇਖਿਓ ਕੈਸੀ ਬਾਤ ਬਣ ਜਾਂਦੀ, ਕੈਸਾ ਆਨੰਦ ਆਉਂਦਾ। ਗੁਰਬਾਣੀ ਕਹਿੰਦੀ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਕਹਿੰਦੇ ਗੂੰਗੇ ਬੰਦੇ ਨੂੰ ਜੇ ਕੌੜੀ ਚੀਜ਼ ਦੇ ਦਈਏ, ਉਹਦੇ ਚਿਹਰੇ ਤੋਂ ਪਤਾ ਲੱਗਦਾ, ਤੇ ਜੇ ਮਿੱਠੀ ਚੀਜ਼ ਦੇ ਦਿੱਤੀ ਜਾਵੇ, ਉਹਦੇ ਚਿਹਰੇ ਤੋਂ ਪਤਾ ਲੱਗ ਜਾਇਆ ਕਰਦਾ। ਨਾਮ ਸਿਮਰਨ ਵਾਲੇ ਬੰਦੇ ਨੂੰ ਪੁੱਛਿਆ ਨਹੀਂ ਜਾ ਸਕਦਾ ਵੀ ਤੈਨੂੰ ਆਨੰਦ ਕਿੰਨਾ ਕੁ ਆਉਂਦਾ। ਉਹਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਵੀ ਇਹ ਕਿੰਨੀ ਕੁ ਭਾਵਨਾ ਵਾਲਾ, ਕਿੰਨੇ ਕੁ ਪਿਆਰ ਵਾਲਾ। ਹੁਣ ਟੋਡਰਮਲ ਟੋਡਰਮੱਲ ਨੇ ਆਖਿਆ, ਕਹਿੰਦੇ ਪਾਤਸ਼ਾਹ, ਇਹ ਮੋਹਰਾਂ ਥੋੜ੍ਹੀਆਂ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਪਾਤਸ਼ਾਹ ਕਹਿੰਦੇ ਆ, ਕਹਿੰਦੇ ਵੀ ਸੱਜਣਾ, ਇਹ ਮੋਹਰਾਂ ਬਹੁਤ ਜ਼ਿਆਦਾ ਥੋੜ੍ਹੀਆਂ ਨੇ। ਪਾਤਸ਼ਾਹ, ਅਮੀਰੀ ਤੁਸੀਂ ਬਖਸ਼ਿਸ਼ ਕੀਤੀ, ਤੁਸੀਂ ਕਿਰਪਾ ਕਰੋ, ਹੁਕਮ ਕਰੋ, ਕਿੰਨੀਆਂ ਕੁ ਮੋਹਰਾਂ ਚਾਹੀਦੀਆਂ ਨੇ, ਗੱਡੇ ਭਰ ਕੇ ਤੋਰ ਦਈਏ ਤੁਹਾਡੇ ਨਾਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਰਹਿਮਤਾਂ ਦੇ ਘਰ ਵਿੱਚ ਆਉਂਦੇ ਆ। ਵੇਖੋ, ਅੰਤਰਜਾਮੀ ਪੁਰਖ ਵਿਧਾਤੇ, ਦਿਲਾਂ ਦੀਆਂ ਜਾਣਨ ਵਾਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਉਣ ਵਾਲੇ ਸਮੇਂ ਦਾ ਪ੍ਰਬੰਧ ਕਰ ਰਹੇ ਆ। ਕਹਿੰਦੇ ਸੱਜਣਾ, ਤੇਰੇ ਤੋਂ ਮੋਹਰਾਂ ਲਵਾਂਗੇ ਜ਼ਰੂਰ, ਪਰ ਚੇਤਾ ਰੱਖੀਂ, ਜਿਹੜੀ ਉਮਰ ਵਿੱਚ ਬਜ਼ੁਰਗ